ਉਂਝ ਦੁਨੀਆ ਜਿੱਤ ਕੇ ਤਾਂ
ਮਾੜੇ ਨੂੰ ਹਿੱਕ ਨਾਲ ਲਾ ਲਈਏ, ਤਗੜੇ ਦੀ ਚੂੜੀ ਕੱਸ ਦੇ।
ਆ ਫੁੱਲੇ ਲੁੱਟ ਵਾਲਾ ਤੂੰ।
ਸਤਿ ਸ੍ਰੀ ਅਕਾਲ। ਜ਼ਿਲ੍ਹਾ gurdaspur ਚ ਪੈਂਦੇ ਪਿੰਡ ਵੜੈਚ ਵਿਖੇ ਧੰਨ ਧੰਨ ਬਾਬਾ ਵਿਰਪਾ ਨਾਥ ਜੀ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਇਸ ਮੇਲੇ ਵਿੱਚ ਦੂਰੋਂ ਦੂਰੋਂ ਅਤੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਵੱਲੋਂ ਹਾਜ਼ਰੀ ਭਰੀ ਗਈ। ਇਸ ਮੌਕੇ ਤੇ ਪਿੰਡ ਵੜੈਚ ਦੇ ਸਕੂਲ, ਜੋ ਕਿ ਸ਼੍ਰੀ ਹਰਗੋਬਿੰਦਪੁਰ gurdaspur ਰੋਡ ਦੇ ਨਾਲ ਲੱਗਦਾ ਹੈ, ਵਿਖੇ ਪੰਜਾਬ ਦੇ ਮਸ਼ਹੂਰ ਗਾਇਕ ਬਾਗੀ ਵੱਲੋਂ ਖੁੱਲ੍ਹਾ ਅਖਾੜਾ ਲਗਾਇਆ ਗਿਆ ਅਤੇ ਗਾਇਕ ਬਾਗੀ ਵੱਲੋਂ ਆਪਣੇ ਮਸ਼ਹੂਰ ਗੀਤ ਗਾ ਕੇ ਦਰਸ਼ਕਾਂ ਦਾ ਮਨੋਰੰਜਨ ਕੀਤਾ ਗਿਆ। ਇਸ ਮੌਕੇ ਤੇ ਕਾਦੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਐਡਵੋਕੇਟ ਸਰਦਾਰ ਜਗਰੂਪ ਸਿੰਘ ਸੇਖਵਾਂ ਵੱਲੋਂ ਵੀ ਹਾਜ਼ਰੀ ਭਰੀ ਗਈ ਅਤੇ ਆਪਣੇ ਵਿਚਾਰ ਪੇਸ਼ ਕੀਤੇ ਗਏ। ਇਸ ਮੌਕੇ ਤੇ ਆਈਆਂ ਸੰਗਤਾਂ ਵਾਸਤੇ ਬਾਬਾ ਜੀ ਦਾ ਅਤੁੱਟ ਲੰਗਰ ਵੀ ਵਰਤਾਇਆ ਗਿਆ।
ਹਥਿਆਰ ਤੇ ਬੱਲਿਆ ਚੌਕੀਦਾਰ ਦੀ ਰੱਖੀ ਫਿਰਦਾ। ਹੱਥ ਨੀ ਪਾਉਂਦੇ ਜੱਟ ਦੀ ਆਈ ਤੇ ਮੇਰੀ ਔਕਾਤ ਆ, ਜਿਹੜੇ ਭਰਾ ਬੈਠੇ ਨਾ, ਇਹਨਾਂ ਦੇ ਜਿਹੜੀ ਜੁੱਤੀ ਦੇ ਥੱਲੇ ਮਿੱਟੀ ਲੱਗੀ ਉਹਦੇ ਵਰਗੀ ਹੋਣੀ। ਆਹ ਚੀਜ਼ ਦੁਬਾਰਾ ਨਾ ਕਰੀ ਕਿਸੇ ਦੇ ਵੀ ਨਹੀਂ। ਮੇਰਾ ਭਰਾ ਹੱਥ ਜੋੜੋ।
ਇਹ ਸਾਡੇ ਭਰਾ ਆ ਟਾਂਡੇ ਦਸੂਹੇ ਵਾਲੇ, ਹੈਂ? ਜਾਂਦੇ ਤੋਂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਵਿੱਕੀ, ਵਿੱਕੀ ਭਲਵਾਨ ਜੀ ਆਇਆਂ ਨੂੰ। ਵਿੱਕੀ ਜੀ, ਸਾਡੇ ਏਰੀਏ 'ਚ ਆਏ। ਜੋ ਆਪਾਂ ਸਿੱਖ ਇਹ ਲੋੜ ਨਹੀਂ ਕ੍ਰਿਸਮਸ ਬੰਦ ਕਰਵਾਉਣ ਦੀ, ਓਏ ਜਿਹੜੇ ਭਟਕੇ ਸਿੱਖੀ ਤੋਂ ਲੋੜ ਗਲ ਨਾਲ ਲਾਉਣ ਦੀ। ਇਹ ਹਿੰਦੂ ਮੁਸਲਮ ਸਾਰੇ ਆਪਣੇ ਹੀ ਭਾਈ ਆ, ਤੇ ਉਹ ਨਹੀਂ ਬਗਾਨੇ ਜਿਹੜੇ ਮਿੱਤਰਾ ਈਸਾਈ ਆ। ਇਹਦਾ ਸਾਰੇ ਹੀ ਆਪਣੇ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਹੀ ਆਪਣੇ ਆ। ਪਰ ਕਹਿੰਦੇ ਇੱਕ ਸਵਾਲ ਆ, ਉਹ ਗੱਲ ਪੁੱਛਣੀ, ਕਹਿੰਦਾ ਹਿੰਦੂ ਮੁਸਲਮ ਸਾਰੇ ਆਪਣੇ ਹੀ ਭਾਈ ਆ, ਉਹ ਨਹੀਂ ਬਗਾਨੇ ਜਿਹੜੇ ਆਪਣੇ, ਜਿਹੜੇ ਮਿੱਤਰਾ ਈਸਾਈ ਆ। ਪਰ ਸਾਡੇ ਹੀ ਗੁਰੂ ਦੇ ਦੱਸੋ ਅੰਗ ਕਾਹਤੋਂ ਪਾਟਦੇ? ਖਾਈਏ ਲੰਗਰ ਤੇ ਚੰਗੇ ਉਦਾਂ ਅੱਤਵਾਦੀ ਜਾਪਦੇ। ਓਏ ਅੱਤਵਾਦੀ ਬਾਰਡਰਾਂ ਤੇ, ਅੱਤਵਾਦੀ ਬਾਰਡਰਾਂ ਤੇ ਨਾ ਹਿਸਾਬ ਨਾਲ ਬੜੀ ਖਾਰ ਦਿਲ ਵਿੱਚ ਸਿੱਖ ਤੇ ਪੰਜਾਬ ਨਾਲ। ਤੇ ਯਾਰ ਹੁੰਦਾ ਵੇਖ ਅੰਬਰਾਂ 'ਚ ਬੇਬਾਜ, ਤੇ ਮੈਂ ਜਿਹੜਾ ਚਾਹੁੰਦਾ ਰਾਜ ਵੇਖਣਾ ਉਹ ਸਿੱਖ ਰਾਜ। ਅਜੇ ਵੀ ਨਹੀਂ ਭੁੱਲੇ ਨੌਜਵਾਨੀ ਸੜੀ ਅੱਗ 'ਚ ਆ। ਹਾਏ ਸ਼ੇਰ ਪਿਆ ਕੈਦ। ਦੀਆਂ ਲੀਕਾਂ ਤੇ ਤਰੱਕੀ ਲਿਖੀ ਆ, ਤੇ ਮੱਥੇ ਵਿੱਚ ਲਿਖਿਆ ਨਿਸ਼ਾਨ ਗੋਲੀ ਦਾ। ਹਾਏ ਮੇਰੇ ਹੱਥਾਂ ਦੀਆਂ
ਭਰੀ ਜਵਾਨੀ, ਭਰੀ ਜਵਾਨੀ, ਭਰੀ ਜਵਾਨੀ, ਭਰੀ ਜਵਾਨੀ।
ਰੱਬ ਵਿੱਚ ਹੋਲੇ ਬੜੀਆਂ ਨੇ, ਉਮਰਾਂ ਪੁੱਛਦੀਆਂ ਨਹੀਂ, ਕਦੋਂ ਪੁੱਛਾਂਗੇ ਸਿਰ ਕੈਰੀ ਕਰਦੇ ਆ। ਤਗੜਾ ਹੋ, ਟਿਕਣ ਨਹੀਂ ਦਿੱਤਾ ਉਹਦੇ ਹੌਸਲੇ ਨੇ ਤੇਰੇ ਯਾਰ ਨੂੰ, ਤੇ ਤਾਜ ਸਿਰ ਦਾ ਬਣਾ ਕੇ ਰੱਖੂ।
10 ਦੀਆਂ। ਉਦੋਂ ਬਾਅਦ ਸਾਨੂੰ ਭੈਣੀ ਮੀਆਂ ਖਾਂ ਪੈਣ ਲੱਗ ਗਿਆ। ਤੇ 2000 ਮੇਰਾ ਏਰੀਆ, ਗੱਲ ਦੱਸਣ 'ਚ ਕੋਈ ਸ਼ਰਮ ਨਹੀਂ, ਕਿਉਂਕਿ ਅਸੀਂ ਬੜੇ ਨੋਰਮਲ ਜਿਹੇ ਪਰਿਵਾਰ ਤੋਂ ਉੱਠੇ ਹਾਂ। ਕੁਛ ਮੇਰੇ ਭਰਾ ਇੱਥੇ ਬੜੇ ਇਦਾਂ ਦੇ ਹੋਣਗੇ ਜਿਹੜੇ ਮੇਰੇ ਹਾਲਾਤ ਨੂੰ ਜਾਣਦੇ ਨੇ। ਔਰ ਉਸ ਹਾਲਾਤ ਤੇ ਇੱਕ ਚੀਜ਼ ਲਿਖੀ ਸੀ। 2013 ਦੇ ਵਿੱਚ ਮੇਰੇ, ਸੌਰੀ, 2016 ਦੇ ਵਿੱਚ ਮੇਰੇ ਕੋਲ ਟਰੈਕਟਰ ਸੀ ਪ੍ਰੀਤ, 16 ਚ ਜੋ ਨਹੀਂ, ਉਹਦੀਆਂ ਕਿਸ਼ਤਾਂ ਟੁੱਟੀਆਂ ਸੀ। ਉਹ ਚੱਕਿਆ ਬੈਂਕ ਵਾਲਿਆਂ ਨੇ 2-3 ਮਹੀਨੇ।